ਸੰਗਤ ਜੀ, ਜਿਵੇਂ ਸਮੇਂ-ਸਮੇਂ ਸਿਰ ਪਿੰਡ ਰਾਏਕਾ ਲਬਾਣਾ ਜਿਹੜਾ ਉਹ ਇਤਿਹਾਸਕ ਫੈਸਲੇ ਲੈਣ ਦੇ ਵਿੱਚ ਜਿਸ ਦਾ ਨਾਂ ਵੱਜਦਾ ਹੈ, ਅੱਜ ਫੇਰ ਪਿੰਡ ਰਾਏਕੇ ਲਬਾਣੇ ਨੇ ਇੱਕ ਬੜਾ ਵੱਡਾ ਇਤਿਹਾਸਕ ਫੈਸਲਾ ਲਿਆ ਕਿ ਪਿੰਡ ਦੇ ਵਿੱਚ ਇੱਕ ਵਿੱਦਿਆ ਕੇਂਦਰ ਜਿਹੜਾ ਉਹ ਖੋਲ੍ਹਣ ਜਾ ਰਹੇ ਹਨ। ਤੇ ਇਹ ਸੁਨੇਹਾ ਹੈ ਪੂਰੇ ਹੀ ਜੰਮੂ ਦੀ ਨਗਰ, ਅ, ਪੂਰੇ ਹੀ ਜੰਮੂ ਦੀ ਜਿੰਨੇ ਵੀ ਪਿੰਡ ਹਨ, ਉਹ ਸਾਰੀਆਂ ਸੰਗਤਾਂ ਨੂੰ ਕਿ ਜੇ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ ਹੈ, ਸਿੱਖੀ ਬਚਾਣੀ ਹੈ, ਜੇ ਤੁਸੀਂ ਵਾਕਈ ਤੁਹਾਡੇ ਅੰਦਰ ਪੰਥ ਦਾ ਦਰਦ ਹੈ, ਤੇ ਇਹ ਰੀ- ਜਿੱਦਾਂ ਅਸੀਂ ਮਾੜੇ ਕੰਮ ਦੀ ਰੀਸ ਬੜੀ ਜਲਦੀ ਕਰਨੇ ਆ ਤੇ ਚੰਗੇ ਕੰਮਾਂ ਦੀ ਰੀਸ ਅਸੀਂ ਘੱਟ ਕਰਨੇ ਆ, ਇਹ ਜੋ ਉਪਰਾਲਾ ਪਿੰਡ ਰਾਏਕੇ ਨੇ ਕੀਤਾ ਹੈ, ਜੇ ਇਹ ਰੀਸ ਹਰ ਕੋਈ ਪਿੰਡ ਕਰੇਗਾ ਤੇ ਮੇਰੇ ਖਿਆਲ ਸਾਨੂੰ ਕਿਸੇ ਪ੍ਰਚਾਰ ਦੀ, ਕਿਸੇ ਵੱਡੇ ਸਮਾਗਮਾਂ ਦੀ, ਕਿਸੇ ਕੋਈ ਵੱਡੇ ਨਗਰ ਕੀਰਤਨਾਂ ਦੀ ਲੋੜ ਨਹੀਂ, ਸਿੱਖੀ ਦੀ ਚੜ੍ਹਦੀ ਕਲਾ ਹੀ ਚੜ੍ਹਦੀ ਕਲਾ ਹੋ ਜਾਏਗੀ। ਤੇ ਇਹ ਜਿਹੜਾ ਇਹ ਸੁਨੇਹਾ ਹੈ, ਇਹ ਸਾਡੇ ਜੋ ਇਸ ਗੁਰ ਗੁਰੂ ਘਰ ਦੇ ਪ੍ਰਧਾਨ ਸਾਹਿਬ ਸਨ ਸਰਦਾਰ ਹਰਦੀਪ ਸਿੰਘ ਜੀ ਅਤੇ ਮੌਜੂਦਾ ਪ੍ਰਬੰਧਕ ਕਮੇਟੀ ਪਿੰਡ ਰਾਏਕੇ ਦੀ, ਇਹ ਉਹਨਾਂ ਨੇ ਬੜੇ ਤਾਲਮੇਲ ਦੇ ਵਿੱਚ ਜਿਹੜਾ ਇਹ ਲਿਆ ਹੈ ਤੇ ਅੱਜ ਇਸ ਦਾ ਜਿਹੜਾ ਉਦਘਾਟਨ ਕਰ ਰਹੇ ਹਨ। ਗੁਰੂ ਨਾਨਕ ਵਿੱਦਿਆ ਕੇਂਦਰ ਦੇ ਨਾਂ ਤੇ ਇਹ ਇੱਥੇ ਜਿਹੜਾ ਇੱਕ ਲਾਇਬ੍ਰੇਰੀ ਬਣਾਈ ਜਾਏਗੀ। ਉਸ ਦੇ ਬਾਅਦ ਇੱਥੇ ਤਬਲੇ ਤੇ ਵਾਜੇ ਦੀਆਂ ਜਿਹੜੀਆਂ ਉਹ ਕਲਾਸਾਂ ਲਗਾਈਆਂ ਜਾਣਗੀਆਂ ਅਤੇ ਜਿਹੜਾ ਗੁਰਮੁਖੀ ਦੀ ਆ, ਪੰਜਾਬੀ ਦੀ ਜਿਹੜੀ ਆ, ਉਹ ਕਲਾਸਿਸ ਲਗਾਈਆਂ ਜਾਣਗੀਆਂ। ਤੇ ਸਮੇਂ-ਸਮੇਂ ਸਿਰ ਇੱਥੇ ਜਿੰਨੇ ਵੀ ਜਿਹੜੇ ਪੰਥਕ ਵਿਦਵਾਨ ਹਨ, ਉਹਨਾਂ ਨੂੰ ਸੱਦ ਕੇ ਇੱਥੇ ਜਿਹੜੇ ਆ ਬੱਚਿਆਂ ਦੇ ਸੈਮੀਨਾਰ ਜਿਹੜੇ ਆ ਉਹ ਲਏ ਜਾਣਗੇ। ਸੋ ਇਹ ਇੱਕ ਬੜਾ ਵਧੀਆ ਸ਼ਲਾਘਾਯੋਗ ਕਦਮ ਪਿੰਡ ਰਾਏਕੇ ਨੇ ਚੁੱਕਿਆ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਹੀ ਪਿੰਡ ਇਦਾਂ ਦੇ ਜਿਹੜੇ ਆ ਉਹ ਸ਼ਲਾਘਾਯੋਗ ਕਦਮ ਚੁੱਕਣ ਤਾਂ ਜੋ ਸਿੱਖੀ ਦੀ ਚੜ੍ਹਦੀ ਕਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਤਿ ਸ੍ਰੀ ਅਕਾਲ।
ਸੋ ਨਿਹਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਓ ਕੋਣਾ ਜੁੱਤੇ ਮੋੜਾ ਹੈ ਨਹੀਂ ਇਤਨਾ ਪਰ ਅੱਗੇ ਲੋ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ।
ਆਓ ਦੋ ਮੋਟਾ ਗੱਲਬਾਤ ਕਰ ਲਓ,
ਕਰਾਣੀ ਪੈਣੀ ਥੋੜੀ। ਲਾਈਟਾਂ ਜਗਾ ਪੁੱਤਰ।
ਇਹ ਇਮਾਰਤ ਹੈ ਜੀ ਜਿੱਥੇ ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ ਤੇ ਉੱਥੋਂ ਇੱਕੋ ਹੀ ਜਗ੍ਹਾ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਿਹੜਾ ਉਹ ਕੀਤਾ ਗਿਆ ਪਿੰਡ ਦੇ ਵਿੱਚ ਤੇ ਇਸ ਨੂੰ ਹੁਣ ਵਿੱਦਿਆ ਕੇਂਦਰ ਦੇ ਰੂਪ ਦੇ ਵਿੱਚ ਵਰਤਿਆ ਜਾਵੇਗਾ।